ਹਾਂਜੀ, ਸਾਰਿਆਂ ਨੂੰ ਸਵੇਰ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਤੁਹਾਡੇ ਨਾਲ ਸਾਰੇ ਵੀਰਾਂ ਵਾਸਤੇ, ਭੈਣਾਂ ਵਾਸਤੇ, ਜਾਂ ਜਿਹੜੇ ਘੁੰਮਣ ਜਾਂਦੇ ਨੇ ਬਾਹਰ ਕਿਤੇ, ਇਹ ਵੀਡੀਓ ਉਹਨਾਂ ਵਾਸਤੇ ਹੈ ਜਿੱਥੇ ਆਪ ਕਿਤੇ ਬਾਹਰ ਕਿਤੇ ਆਰਾਮ ਕਰਨ ਪੈ ਜਾਂਦੇ, ਥੱਕੇ ਹੁੰਦੇ ਹਾਂ, ਹਾਰੇ ਹੁੰਦੇ ਹਾਂ, ਯਾਤਰਾ 'ਤੇ ਜਾਂਦੇ ਹਾਂ, ਉਹਨਾਂ ਵਾਸਤੇ ਅਵੇਅਰਨੈਸ ਵਾਸਤੇ ਇਹ ਵੀਡੀਓ ਹੈ। ਤੇ ਵੀਡੀਓ ਵੇਖਿਓ ਅਤੇ ਇਨਸਾਨੀਅਤ ਨਾਤੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਨੇ, ਉਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਇੱਕ kavdiya ਵੀਰ ਜੋ ਕਾਵੜ ਲੈ ਕੇ ਹਰਿਦੁਆਰ ਜਾਂਦੇ ਨੇ, ਸੁੱਤੇ ਪਏ ਦੇ ਇੱਕ ਕੋਬਰਾ ਸੱਪ ਜਿਹੜਾ ਹੈ ਕੱਪੜਿਆਂ 'ਚ ਕਿਵੇਂ ਵੜ ਗਿਆ ਅਤੇ ਕਿਵੇਂ ਉਹਨਾਂ ਨੂੰ ਨਾਲ ਦੇ ਸਾਥੀਆਂ ਨੇ ਉਹਨਾਂ ਨੇ ਬਚਾਇਆ। ਅਤੇ ਉਹ ਵੀਡੀਓ ਜਿਹੜੀ ਹੈ ਗੁਰੂ ਪਿਆਰਿਓ, ਦੇਖ ਕੇ ਬੜਾ ਦਿਲ ਦਹਿਲ ਜਾਂਦਾ ਹੈ, ਕਿਉਂਕਿ ਕਈ ਬੰਦੇ ਤਾਂ ਸੱਪ ਦੇ ਨਾਮ ਤੋਂ ਹੀ ਡਰ ਜਾਂਦੇ ਨੇ, ਸੱਪ ਦੇ ਨਾਮ ਤੋਂ ਹੀ ਇੰਨਾ ਭੈ ਆਉਂਦਾ ਜਿਹੜਾ। ਅਤੇ ਤੁਸੀਂ ਇਹ ਵੀਡੀਓ ਦੇਖਿਓ ਜ਼ਰੂਰ ਅਤੇ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹੋ ਜਿਹੀ ਘਟਨਾ ਜਿਹੜੀ ਕਿਸੇ ਵੀਰ ਨਾਲ ਨਾ ਵਾਪਰੇ। ਬੜੀ ਇਹ ਦੇਖੋ
भाई हिला मत, एकदम शांत रहिएगा।
ਘਟਨਾ ਦੇਖੋ, ਤੁਹਾਨੂੰ ਆਪ ਜੀ ਨੂੰ ਸਾਂਝੀ ਕਰਦੇ ਹਾਂ, ਫਿਰ ਸ਼ੇਅਰ ਕਰਿਓ ਵੀਡੀਓ।
बहुत जहरीला सांप है यार। निकले वो कहाँ गए थे भाई? अरे भाई शांत रहना, शांत रहना, काटेगा नहीं, भगवान का दुआ होगा, काटेगा नहीं, डरना नहीं भाई। भगवान शंकर अपने भक्तों को कभी निराश नहीं करते। तुमने कुछ गलती किया है क्या kavdiya में? भाई कुछ तो गलती किया है भाई, मैं गलती किया है भाई।
परेशान न हो, आपका भाई है ना, साथ में थे आप, परेशान मत हो, हम कुछ उपाय करेंगे।
हला मत, शोर मत मचाओ, शोर शोर मत मचाओ भाई साहब। भाई हिला मत, हिला मत भाई, मत हिला भाई, भाई मत हिला भाई, बहुत जहरीला सांप है यार। ये देखो अंदर जा रहा है, अंदर जा रहा है भाई, भाई कुछ जुगाड़ ला इसको यार, काटे उटे वाला भाई, कैसे निकलेगा ये?
परेशान मत हो। भाई,
भाई हिला मत, भगवान शिव शंकर तुम्हारे साथ गलत नहीं करेंगे। भगवान शिव कभी अपने भक्तों को निराश नहीं करते भाई।
ਇਹ ਦੇਖੋ
पैर मत हिलाओ भाई, ना काटना ही है, काटना नहीं भाई,
ਦੇ ਇਹਨਾਂ ਵੀਰਾਂ ਨੇ ਵੈਸੇ ਬੜੀ ਹਿੰਮਤ ਕਰਕੇ
भाई एकदम शांत रहना, शांत रहना।
ਇਸ ਵੀਰ ਨੂੰ ਬਚਾਉਣ ਦਾ ਯਤਨ ਕੀਤਾ ਹੈ, ਕਿਉਂਕਿ ਅਸੀਂ ਵੀ ਜਾਂਦੇ ਹਾਂ ਕਿਤੇ ਆਰਾਮ ਕਰਨ ਵਾਸਤੇ ਪੈ ਜਾਂਦੇ ਹਾਂ ਅਤੇ ਥੱਕੇ ਹਾਰੇ ਹੁੰਦੇ ਹਾਂ, ਪਰ ਇਹ ਸੱਪ ਵੀ ਜਿਵੇਂ ਕਹਿੰਦੇ ਗਰ ਮੀਂਹ ਬਰਸਾਤ ਜਦੋਂ ਪੈ ਜਾਂਦੀ ਹੈ, ਇਹਨਾਂ ਦੀ ਖੱਡਾਂ ਜਿਹੜੀਆਂ ਭਰ ਜਾਂਦੀਆਂ ਨੇ ਅਤੇ ਇਹ ਬਚਾਅ ਵਾਸਤੇ ਆਪਣੇ ਘਰਾਂ ਦੇ ਵਿੱਚ ਆ ਕੇ ਰਸੋਈਆਂ 'ਚ, ਕਮਰਿਆਂ 'ਚ, ਇੱਥੋਂ ਤੱਕ ਏ ਸੀ ਵਾਲੇ ਕਮਰਿਆਂ ਤੱਕ ਵੀ ਕਹਿੰਦੇ ਵੜ ਜਾਂਦੇ ਨੇ, ਜਾਂ ਜ਼ਿਆਦਾ ਬੰਦਿਆਂ ਦੇ ਨਾਲ ਆ ਕੇ ਸੋ ਜਾਣਾ, ਪੈ ਜਾਣਾ, ਅਤੇ ਜਦੋਂ ਬੰਦਾ ਹਰਕਤ ਕਰਦਾ ਅਤੇ ਉਦੋਂ ਇਹ ਡੱਸ ਲੈਂਦੇ ਨੇ, ਅਵਾਇਡ ਕਰਦੇ ਨੇ। ਅਤੇ ਕਿਸੇ ਤਰੀਕੇ ਦੇ ਨਾਲ ਇਹਨਾਂ ਵੀਰਾਂ ਨੇ ਬਚਾਇਆ ਅਤੇ ਦੇਖਣ ਵਾਲੀ ਵੀਡੀਓ ਹੈ, ਕਿਉਂਕਿ ਐਡਾ ਵੱਡਾ ਜਿਹੜਾ ਹਾਦਸਾ ਜਿਹੜਾ ਹੈ ਉਹ ਵਾਪਰਿਆ।
ਕਿਉਂਕਿ ਇਹੋ ਜਿਹਾ ਹਾਦਸਾ ਜਿਹੜਾ ਕਿਸੇ ਦੇ ਨਾਲ ਨਾ ਵਾਪਰੇ ਅਤੇ ਬੜਾ ਦੁਖਦਾਈ ਹੈ। ਕਿਵੇਂ ਇਹਨਾਂ ਵੀਰਾਂ ਨੇ ਹਿੰਮਤ ਕਰਕੇ ਉਹਨੂੰ ਬਚਾਇਆ ਅਤੇ ਨਹੀਂ ਤਾਂ ਬੜਾ ਔਖਾ ਹੈ, ਕਿਉਂਕਿ ਇਹੋ ਜਿਹੀ ਗੱਲ ਜਦੋਂ ਹੋ ਜਾਂਦੀ ਹੈ ਜਾਂ ਇਹੋ ਜਿਹਾ ਸਮਾਂ ਆ ਜਾਂਦਾ ਅਤੇ ਹਰ ਇੱਕ ਬੰਦਾ ਜਿਹੜਾ ਨੇੜੇ ਵੀ ਨਹੀਂ ਆਉਂਦਾ, ਡਰਦਾ ਹਰ ਕੋਈ, ਕਿਉਂਕਿ ਸੱਪ ਦੀਆਂ ਕਈ ਪ੍ਰਜਾਤੀਆਂ ਨੇ ਅਤੇ ਇਹਨਾਂ ਦਾ ਨਾਂ ਹੀ ਸੁਣ ਕੇ ਡਰ ਜਾਂਦੇ ਨੇ ਕਈ ਤਾਂ, ਨਹੀਂ ਤਾਂ ਇਹਨਾਂ ਦਾ ਨਾਂ ਸੁਣ ਕੇ ਡਰ ਜਾਂਦੇ ਨੇ। ਦੇਖੋ ਫਿਰ ਕਿਸ ਤਰੀਕੇ ਦੇ ਨਾਲ
भाई साहब तुम निराश नहीं करते भाई, पैर में हिलाओ भाई, काटे नहीं है, काटे नहीं भाई।
ਅਤੇ ਇਸ ਵੀਰ ਦਾ ਜਿਹੜਾ ਕਮੀਜ਼ ਹੈ,
आराम से आराम से अरे भाई मत चिल्लाओ भाई, मत चिल्लाओ भाई।
ਆਹ ਦੇਖੋ ਹੁਣ ਕੈਂਚੀ ਦੇ ਨਾਲ ਕੈਂਚੀ ਦੇ ਨਾਲ ਇਹਦਾ ਹੁਣ ਕਮੀਜ਼ ਜਿਹੜਾ ਹੈ,
बम भोले, बम भोले, बम भोले, बम भोले, हर हर महादेव, हर हर महादेव।
ਆਹ ਦੇਖੋ, ਦੇਖੀ ਜਾਇਓ ਅਤੇ ਵੀਡੀਓ ਸ਼ੇਅਰ ਕਰਿਓ।
ऊपर आ जाते हो। हाँ आराम से, आराम से, आराम से भाई।
नहीं भाई।
आपका भाई है, डरो मत। आप आराम से, आराम से करो, अभी करवा रहे। भाई आ गया। हर हर महादेव को काटन नहीं भाई, हिलना मत तुम, डरो मत भाई, हिलना मत। अरे भाई साहब ये जीप देखो किसे निकालना है अभी भाई।
यहाँ पे छाया था, यहाँ आके लेट गए।
हाँ कोई एक डंडा ले आए भाई, कोई एक डंडा लेके आए, डंडा ले आओ, डंडा डंडा लेके आओ भाई।
हम इनको देखा था यहाँ पे।
हिलना मत भाई, हिलना मत तुम, काट लेगा, मारना मत, कोई लोग हिला, मारना मत, मारना मत इसको। आराम से भाई साहब, आराम से, थोड़ी सा ऐसे निकल जाएगा ना ये।
आराम से भाई, थोड़ी बची है।
हर हर महादेव, हर हर महादेव।
ਸੋ ਕਿਸ ਤਰੀਕੇ ਦੇ ਨਾਲ ਇਹ ਵੀਰ ਨੂੰ ਇਹਨਾਂ ਨੇ ਬਚਾਇਆ ਅਤੇ ਨਹੀਂ ਤਾਂ ਜਿਸ ਤਰੀਕੇ ਨਾਲ ਇੰਨਾ ਜ਼ਹਿਰੀਲਾ ਸੱਪ ਜਿਹੜਾ ਸੀ ਉਹਦੇ ਕੱਪੜਿਆਂ 'ਚ ਵੜ ਗਿਆ। ਅਤੇ ਦੇਖੋ ਕਿਸ ਤਰੀਕੇ ਦੇ ਨਾਲ
आगे चले गए। अच्छा अरे थक गया होगा बेचारा, इतना दूर से kavdiya चल के आ रहा है। अभी भाई साहब काम निकल जाइए भोलेनाथ जी, निकल जाइए, निकल जाइए।
ਅਤੇ ਕਿਸ ਤਰੀਕੇ ਦੇ ਨਾਲ ਇਹਦਾ ਬਚਾਅ ਕੀਤਾ। ਉਹ ਬੰਦਾ ਵੀ ਬੜਾ ਡਰਿਆ ਸਹਿਮਿਆ, ਪਰ ਉਹਨੂੰ ਸਮਝਾਇਆ ਵੀ ਤੂੰ ਹਿੱਲਣਾ ਨਹੀਂ, ਅਤੇ ਜੇ ਤੂੰ ਹਿੱਲ ਗਿਆ, ਕਿਉਂਕਿ ਜਦੋਂ ਆਪਾਂ ਹਿੱਲਦੇ ਹਾਂ, ਹਰਕਤ ਕਰਦੇ ਹਾਂ ਤਾਂ ਸੱਪ ਡਰ ਜਾਂਦਾ ਅਤੇ ਸੱਪ ਡਰਦਾ ਜਦੋਂ ਤਾਂ ਫਿਰ ਇਹ ਡਸਦਾ, ਬਾਈਟ ਕਰਦਾ।
कभी अपने भक्तों को निराश नहीं करते भोलेनाथ जी, निकल जाइए, निकल जाइए महाराज। हर हर महादेव, निकल जाइए महाराज, निकल जाइए। भाई साहब कैसे निकलेगा ये? हिलो मत, हिलना मत भाई,
ਅਤੇ ਕਿਸ ਤਰੀਕੇ ਦੇ ਨਾਲ
हाँ आराम से, बहुत ज्यादा बड़ा है भाई।
ਇਹਨਾਂ ਵੀਰਾਂ ਨੇ ਉਹਦਾ ਬਚਾਅ ਕੀਤਾ।
हाँ
ਆਹ ਦੇਖੋ,
आराम से भाई, आराम से, आराम आराम से भैया, जल्दी भाग, उठ उठ, भाग जा, भाग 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 भाग।
ਬੜੇ ਪਿਆਰ ਦੇ ਨਾਲ। ਇਹ ਦੇਖੋ, ਆਹ ਦੇਖੋ
अरे भाई साहब सच्चा के वो ने भाई, वो बहुत खतरनाक सांप है।
ਕਿੱਡਾ ਸੱਪ ਸੀ। ਅਤੇ ਇਸ ਤਰੀਕੇ ਦੇ ਨਾਲ ਇਹਨਾਂ ਨੇ ਇਸ ਵੀਰ ਦਾ ਜਿਹੜਾ ਬਚਾਅ ਕੀਤਾ।
ਸੋ ਵੀਡੀਓ ਜ਼ਰੂਰ ਦੱਬ ਕੇ ਸ਼ੇਅਰ ਕਰਿਓ। ਜਿਹੜੇ ਵੀਰ ਕਿਤੇ ਯਾਤਰਾ 'ਤੇ ਜਾਂ ਕਾਵੜ ਲੈ ਕੇ ਜਾਂਦੇ ਨੇ, ਜਾਂ ਕੋਈ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮ ਹੈ, ਕਿਸੇ ਧਰਮ ਨਾਲ ਵੀ ਸੰਬੰਧ, ਆਪਾਂ ਇਨਸਾਨੀਅਤ ਨੂੰ ਪਿਆਰ ਕਰਦੇ ਹਾਂ, ਅਤੇ ਜਿਹੜੇ ਇਨਸਾਨੀਅਤ ਨੂੰ ਵੀਰ ਪਿਆਰ ਕਰਦੇ ਨੇ ਉਹ ਜ਼ਰੂਰ ਵੀਡੀਓ ਸ਼ੇਅਰ ਕਰਿਓ ਤਾਂ ਕਿ ਇਹ ਘਟਨਾ ਜਿਹੜੀ ਕਿਸੇ ਨਾਲ ਵਾਪਰੇ ਨਾ। ਕਈ ਵਾਰੀ ਅਸੀਂ ਆ ਬੇਫਿਕਰੇ ਹੋ ਕੇ ਜਾਂ ਐਂ ਆਰਾਮ ਨਾਲ ਸੋ ਜਾਂਦੇ ਹਾਂ ਅਤੇ ਕੋਈ ਪਤਾ ਨਹੀਂ ਕਿੱਥੇ ਆ ਕੇ ਵੜ ਜਾਣ, ਆਪਣੇ ਸਰੀਰ 'ਚ, ਕੱਪੜਿਆਂ 'ਚ ਵੜ ਜਾਣ, ਕਿਤੇ ਵੀ ਕਿਸੇ ਤਰ੍ਹਾਂ ਨਾਲ ਵੀ ਇਹ ਆਪਾਂ ਨੂੰ ਡੰਗ ਡੱਸ ਸਕਦੇ ਨੇ, ਕਿਉਂਕਿ ਕੋਬਰਾ ਜਿਹੜਾ ਸੱਪ ਹੈ ਇੰਨਾ ਜ਼ਹਿਰੀਲਾ ਹੁੰਦਾ, ਕਈ ਵਾਰੀ ਤਾਂ ਇਹ ਥੋੜ੍ਹਾ ਹੀ ਸਮਾਂ ਮਿਲਦਾ ਬੰਦੇ ਨੂੰ ਫਿਰ ਬਚਾਅ ਵਾਸਤੇ। ਸੋ ਵੀਡੀਓ ਜ਼ਰੂਰ ਦੱਬ ਕੇ ਸ਼ੇਅਰ ਕਰਿਓ ਤਾਂ ਕਿ ਲੋਕਾਂ ਨੂੰ ਜਾਗਰਤੀ ਆ ਜਾਵੇ, ਜਾਂ ਕਿਤੇ ਵੀ ਆਪਾਂ ਜਾਂਦੇ ਹਾਂ ਜ਼ਰੂਰ ਆਪਣਾ ਖਿਆਲ ਰੱਖਿਆ ਕਰੋ। ਸੋ ਸਾਰੇ ਵੀਰ ਚੈਨਲ ਦੇ ਨਾਲ ਜੁੜੇ ਰਹੋ ਅਤੇ ਸਬਸਕ੍ਰਾਈਬ ਫੋਲੋ ਕਰ ਲਿਓ ਆਉਣ ਵਾਲੀ ਵੀਡੀਓ ਦੇਖਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।